ਸੱਜਣੋ, brar dairyfarm ਛਪੰਜਾ ਵੀਹ ਤੇ ਸਵਾਗਤ ਕਰਦੇ ਹਾਂ ਤੇ ਇੱਕ ਨਵੀਂ ਵੀਡੀਓ। ਇਹ ਹੈਗਾ ਜੀ ਆਪਣਾ ਅਚਾਰ ਪੱਟਣ ਵਾਲਾ ਛੋਟਾ ਜਿਹਾ ਸੰਦ। ਤਿੰਨ ਇਹਦੇ ਸਰੀਏ ਲੱਗੇ ਆ ਤੇ ਬਣਵਾਉਣਾ ਹੋਵੇ ਤਾਂ ਘਰੇ ਬਣਾ ਸਕਦੇ, ਤੁਹਾਨੂੰ ਹਿਸਾਬ ਦੇ ਰੇਟ 'ਚ ਹੀ ਪੈ ਜੂ। ਮੈਨੂੰ ਤਾਂ ਬਹੁਤ ਮਹਿੰਗਾ ਲਾ ਗਿਆ, ਐਡਾ ਕੁ ਚਾਰ ਸੌ ਰੁਪਈਏ ਦਾ ਲਾ ਗਿਆ। ਤੇ ਆ ਪੈਪ ਵੀ ਪੁਰਾਣੀ ਲੱਗੀ ਆ, ਉੱਤੇ ਰੰਗ ਕੀਤਾ। ਇਹ ਆਪਾਂ ਜੰਡ ਵਾਲਿਓਂ ਲਿਆਂਦਾ ਸੀ ਤੇ ਇਹਦਾ ਕੋਈ ਕੰਮ ਬਾਹਲਾ ਖਾਸ ਨਹੀਂ। ਤੇ ਆਹ ਤਿੰਨ ਕੁ ਸਰੀਏ ਆ, ਦੋ ਕਿੱਲੋ ਦੋ ਕਿੱਲੋ ਦੇ ਸਰੀਏ ਲੱਗੇ ਇਹਨੂੰ ਤੇ ਪੈਪ ਹੋਊਗੀ ਕਿੱਲੋ ਦੋ ਕਿੱਲੋ ਦੀ ਤੇ ਸੌ ਦੋ ਡੇਢ ਸੌ ਦਾ ਕੰਮ ਆ। ਊਂ ਤਾਂ ਇਹ ਵੱਧ ਤੋਂ ਵੱਧ ਦੋ ਸੌ ਰੁਪਈਆ ਲੱਗ ਜੂਗਾ ਤੇ ਊਂ ਮਹਿੰਗਾ ਲਾ ਜਾਂਦੇ ਆ। ਸਾਢੇ ਚਾਰ ਸੌ ਮੰਗਦੇ ਸੀ, ਮੈਂ ਚਾਰ ਸੌ ਦਿੱਤਾ, ਬਾਹਲਾ ਵੀ ਨਹੀਂ ਕੀਤਾ ਆਪਾਂ। ਤੇ ਇਹਨੂੰ ਮਿਸਤਰੀ ਤੋਂ ਬਣਵਾ ਲਿਓ, ਕਈ ਭਰਾਵਾਂ ਕੋਲੇ ਆਪਣੇ ਕੋਲੇ ਵੈਲਡਿੰਗ ਵਾਲੀਆਂ ਮਸ਼ੀਨਾਂ ਘਰੇ ਹੀ ਹੁੰਦੀਆਂ, ਉਹ ਤਾਂ ਘਰੇ ਹੀ ਬਣਾ ਸਕਦੇ ਆ, ਕਬਾੜ ਦੇ ਸਮਾਨ 'ਚ ਵੀ ਬਣ ਸਕਦਾ, ਪਰ ਚੀਜ਼ ਚੰਗੀ ਆ, ਅਚਾਰ ਵਧੀਆ ਪੱਟਦਾ, ਜਮਾਂ ਨਹੀਂ ਜ਼ੋਰ ਲੱਗਣ ਦਿੰਦਾ। ਪਹਿਲਾਂ ਤੰਗਲੀ ਜਿਹੀ ਨਾਲ ਪੱਟੀਦਾ ਸੀ ਲੋਹੇ ਦੀ, ਉਹਦਾ ਜ਼ੋਰ ਹੀ ਬੜਾ ਲਵਾ ਦਿੰਦੀ ਸੀ, ਟਾਈਮ ਜ਼ਿਆਦਾ ਲੱਗਦਾ ਸੀ, ਕੰਮ ਘੱਟ ਨਿਬੜਦਾ ਸੀ। ਅਤੇ ਇਹ ਲਾਹ ਲਾ ਮਾਰਦਾ ਅਚਾਰ, ਵਹਿੰਦੇ ਹੀ ਬਹੁਤ ਅਚਾਰ ਪੱਟ ਦਿੰਦਾ। ਮੂਹਰੋਂ ਥੋੜ੍ਹੇ ਜਿਹੇ ਉਸ ਹਿਸਾਬ ਨਾਲ ਵਲ ਪਾ ਲਿਓ, ਇੱਥੋਂ ਤਾਂ ਸਿੱਧਾ ਰੱਖਣਾ ਇਹਨੂੰ ਅਤੇ ਥੱਲੋਂ ਜਿਹੇ ਵਲ ਪਾ ਦੇਣੇ ਸਰੀਏ 'ਚ ਥੋੜ੍ਹੇ ਥੋੜ੍ਹੇ। ਅਤੇ ਚੌਰਸ ਸਰੀਏ ਲੱਗੇ ਆ ਅਤੇ ਚੌਰਸ ਹੀ ਕਾਮਯਾਬ ਆ, ਗੋਲ ਦੀ ਜਗ੍ਹਾ 'ਤੇ ਚੌਰਸ ਹੀ ਲਾਇਓ। ਜੇ ਵੀਡੀਓ ਚੰਗੀ ਲੱਗੇ, ਵੀਡੀਓ ਨੂੰ ਲਾਈਕ ਕਰੋ, ਚੈਨਲ ਸਬਸਕ੍ਰਾਈਬ ਕਰੋ। ਧੰਨਵਾਦ।